ਕਿਸਾਨਾਂ ਵੱਲੋਂ ਅਡਾਨੀ ਅਬਾਨੀ ਕੋਰਪੋਰੇਟ ਕਰਾਉਣਾਂ ਤੇ ਫੂਕੇ ਪੁਤਲੇ ਮੋਤੀ ਸਰਕਾਰ ਵਿਰੋਧ ਕੀਤੀ ਜ਼ਬਰਦਸਤ ਨਾਰੇਬਾਜੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤੇ ਪ੍ਰੋਗਰਾਮ ਤਹਿਤ ਅੱਜ ਪੰਜਾਬ ਪੱਛ ਕਿਸਾਨ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਤੇ ਵੱਡੇ ਕੋਰਪੋਰੇਟ ਕਰਾਉਣਾਂ ਤੇ ਪੁਤਲੇ ਫੂਕੇ ਗਏ ਉੱਥੇ ਬਟਾਲਾ ਚ ਵੱਡੀ ਗਿਣਤੀ ਚ ਇਕੱਠੇ ਹੋਏ ਕਿਸਾਨਾਂ ਵੱਲੋਂ ਰੋਸ ਮਾਰਚ ਕੀਤਾ ਗਿਆ ਤੇ ਪੁਤਲੇ ਫੂਕੇ ਗਏ ਉੱਥੇ ਹੀ ਕਿਸਾਨਾਂ ਦਾ ਕਹਿਣਾ ਸੀ ਕਿ ਉਨ੍ਹਾਂ ਵੱਲੋਂ ਅੱਜ ਦਾ ਰੋਸ ਵੱਡੇ ਕਾਰੋਬਾਰੀ ਕਰਾਣੇ ਜੋ ਕਿਸਾਨ ਅਤੇ ਮਜ਼ਦੂਰਾਂ ਦੇ ਹੱਕ ਖੋ ਰਿਹਾ ਹੈ ਦੇ ਖਿਲਾਫ ਹੈ ਕਿਉਂਕਿ ਅੱਜ ਦੇ ਦਿਨ ਹੀ ਦੇ ਜਾਖਲਾਫ ਤੇ ਛਟੋਦਾਰ ਨਾਰਾ ਦਿੱਤਾ ਗਿਆ ਸੀ ਅੱਜ ਉਹ ਇਨਾ ਕਰਾਨਿਆਂ ਦੇ ਖਿਲਾਫ ਮੋਰਚਾ ਖੋਲ ਰਹੇ ਹਨ ਅਤੇ ਜਿੱਥੇ ਉਹਨਾਂ ਦਾ ਸੰਘਰਸ਼ ਪਹਿਲਾਂ ਹੀ ਸ਼ੰਭੂ ਪਾਟਨ ਤੇ ਚੱਲ ਰਿਹਾ ਹੈ ਉਹ ਵੀ ਚੱਲ ਰਿਹਾਗਾ ਹੋਰ ਜੋ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਪ੍ਰੋਗਰਾਮ ਦਿੱਤੇ ਜਾਣਗੇ ਉਹ ਵੀ ਉਦੋਂ ਤੱਕ ਚੱਲ ਰਹੇਗੇ ਜਦ ਤੱਕ ਸਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਅੱਜ ਜਿਹੜਾ ਪਤਰਾ ਸਾਰੇ ਗਿਆ ਕਿ ਐਸ ਕੇ ਐਮ ਭਾਰਤ ਦਾ ਪ੍ਰੋਗਰਾਮ ਸੀ ਅੱਜ ਸਾਰੇ ਹੀ ਹਿੰਦੁਸਤਾਨ ਦੇ ਵਿੱਚ ਇਹ ਕੁੱਤਲੇ ਸਾੜੇ ਗਏ ਨੇ ਅਪਾਨੀ ਅਡਾਨੀ ਨਾਲ ਨਰਿੰਦਰ ਮੋਦੀ ਦੇ ਇਹਨਾਂ ਨੂੰ ਇਹ ਦੱਸਣ ਲਈ ਕਿਉਂਕਿ ਅੱਜ ਦੇ ਦਿਨੀ ਇਹ ਨਾਰਾ ਦਿੱਤਾ ਗਿਆ ਸੀ ਕਿ ਅੰਗਰੇਜ਼ੋ ਭਾਰਤ ਛੱਡੋ ਅੱਜ ਉਹ ਹੀ ਇੱਕ ਨਾਰਾ ਬੁਲੰਦ ਕਰ ਰਹੇ ਆ ਕਿ ਕਾਰਪੋਰੇਟ ਭਾਰਤ ਛੱਡੋ ਕਿਸਾਨੀ ਛੱਡੋ ਕਿਸਾਨਾਂ ਨੂੰ ਜੀਣ ਦੋ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਨਾ ਇਹਨਾਂ ਨਾ ਇਹਨਾਂ ੱਟਾ ਕਰੋ ਕਿਉਂਕਿ ੱਟਾ ਜਿਹੜਾ ਇਹ ਹੱਦੋਂ ਜ਼ਿਆਦਾ ਹੋ ਚੁੱਕਾ ਹੈ ਹੁਣ ਹੁਣ ਇਹਨਾਂ ਨੂੰ ਸਾਨੂੰ ਇਹਨਾਂ ਨੂੰ ਭਾਰਤ ਛੱਡਣ ਲਈ ਮਜਬੂਰ ਕਰਨਾ ਹੀ ਪੈਣਾ ਵਾ ਕਿਉਂਕਿ ਉਹ ਸਹੀ ਤਰ੍ਹਾਂ ਚੱਲਣਾ ਹੀ ਨਹੀਂ ਚਾਹੁੰਦੇ ਬੜੀ ਕੋਸ਼ਿਸ਼ ਕਰਨੀ ਵੀ ਠੀਕ ਤਰ੍ਹਾਂ ਚੱਲੋ ਸਾਨੂੰ ਐਮਐਸਪੀ ਦੋ ਤੁਹਾਡਾ ਗਰੰਟੀ ਕਾਨੂੰਨ ਬਣਾਓ ਕਰਜ਼ੇ ਮਾਫ਼ ਕਰੋ ਕਿਸਾਨਾਂ ਦਾ ਜੋ ਬਣਦਾ ਨੇ ਗੱਦ ਵਿੱਚ ਉਹਨਾਂ ਨੂੰ ਦਿੱਤਾ ਜਾਵੇ ਆਪਾਂ ਮਜ਼ਦੂਰਾਂ ਨੂੰ ਪਰ ਇਹ ਨਹੀਂ ਕੁਝ ਕਰ ਰਹੇ ਹੁਣ ਇਹਨਾਂ ਨੂੰ ਆਪਾਂ ਨੂੰ ਇੱਕੋ ਅਸੀਂ ਅੱਜ ਇਹ ਨਾਰਾ ਦੇ ਰਹੇ ਹਾਂ ਵੀ ਭਾਰਤੀ ਛੱਡੋ ਤੁਸੀਂ ਕਾਰਪੋਰੇਟ ਘਰਾਣੇ ਜਿਹੜੇ ਅਸੀਂ ਸਾਂਭ ਲਾਂਗੇ ਕਿਸਾਨ ਮਜ਼ਦੂਰ ਜਿਹੜੇ ਆਮ ਲੋਕ ਆ ਹਿੰਦੁਸਤਾਨ ਦੇ ਵੀ ਰਲ ਕੇ ਹਿੰਦੁਸਤਾਨ ਨੂੰ ਸਾਂਭ ਲੈਣਗੇ ਤੁਹਾਡੀ ਕੋਈ ਲੋੜ ਨਹੀਂ ਤੁਸੀਂ ਉਜਾੜਨ ਦੇ ਇਹ ਨਾ ਜਾੜੋ ਜੇ ਕੋਈ ਪਲੇਅਰ ਹੁਣ ਤੇ ਜੇ ਕੋਈ ਪਲੇਅਰ ਵੀ ਖੇਡਣਾ ਚਾਹੁੰਦਾ ਉਹਨੂੰ ਨਹੀਂ ਕੇਦਨ ਦਿੰਦੇ ਜੇ ਕੋਈ ਸੜਕਾਂ ਦੇ ਉੱਤੇ ਕਰਕੇ ਆਪਣੀ ਪ੍ਰੈਕਟਿਸ 올림픽 ਚ ਮੈਡਲ ਜਿੱਤਣ ਜਾਂਦਾ ਤੇ ਉਹਨੂੰ ਵੀ ਉਹਦਾਂ ਹੀ ਹਾਲ ਕੀਤਾ ਜਾਂਦਾ ਕਿ ਉਹ ਡਿਸਕਵਾਲਿਫਾਈ ਕਰਾ ਦਿੱਤਾ ਜਾਂਦਾ ਇਹ ਆਪਾਂ ਦੂਜੇ ਦੇਸ਼ਾਂ ਵਾਲਿਆਂ ਕੋ ਨਹੀਂ ਹਾਰਦੇ ਆਪਣੇ ਦੇਸ਼ ਵਾਲਿਆਂ ਕੋ ਹਾਰ ਰਹੇ ਹਾਂ ਔਰ ਇਹ ਕਾਰਪੋਰੇਟ ਦਾ ਹੀ ਸਾਰਾ ਕੰਮ ਹੈ ਜਿੰਨਾ ਚਿਰ ਇਹ ਕਾਰਪੋਰੇਟ ਪਿੱਛੇ ਨਹੀਂ ਹਟਦੇ ਜਿੰਨਾ ਚਿਰ ਆਪਣਾ ਕੰਟਰੋਲ ਨਹੀਂ ਛੱਡਦੇ ਸਰਕਾਰ ਤੋਂ ਉਹਨਾਂ ਚਿਰ ਕੋਈ ਹੱਲ ਨਹੀਂ ਹੋ ਸਕਦਾ ਇਸ ਕਰਕੇ ਅਸੀਂ ਜਿਹੜਾ ਹੁਣ ਇਹ ਨਾਰਾ ਦੇ ਰਹੇ ਹਾਂ ਕਿ ਕਾਰਪੋਰੇਟ ਪਰਚ ਜਿਆ ਬਲਾਕ ਡਾਊਨ ਨੂੰ ਜੋ ਸੰਗਰੰਧਾਵਾ ਜਿਹੜੇ ਪੁਤਲੇ ਖੜੇ ਗਏ ਨੌ ਜਿਹੜੀ ਗਸ਼ਤੀ ਕਾਰ ਸੀ ਭਾਰਤੀ ਕਿਸਾਨ ਸੰਯੁਕਤ ਮੋਰਚ ਦੀ ਕਾਰ ਸੀ ਕਿਉਂਕਿ ਦੇਖੋ ਖਨੌਰੀ ਬਾਰਡਰ ਤੇ ਸੰਗੂ ਬਾਰਡਰ ਤੇ ਅੱਜ ਕਿਸਾਨਾਂ ਨੂੰ ਬੈਠਿਆ ਕਿੰਨੇ ਮਹੀਨੇ ਹੋ ਗਏ ਆ ਪਰ ਕੋਈ ਸਰਕਾਰ ਅਜੇ ਤੱਕ ਉਹਨਾਂ ਨਾਲ ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ ਆਈ ਉਹ ਜਿਹੜੀਆਂ ਮੰਗਾਂ ਨੇ ਮੰਗਾਂ ਕੋਈ ਗੈਰਕਾਨੂੰਨੀ ਨਹੀਂ ਆਗੀਆਂ ਇੱਕ ਐਮਐਫਪੀ ਦੀ ਮੰਗ ਆ ਕਰਜ਼ਾ ਮਾਫੀ ਦੀ ਮੰਗ ਆ ਇਹ ਬਹੁਤ ਜ਼ਰੂਰੀ ਆ ਕਿਸਾਨਾਂ ਵਾਸਤੇ ਜੇ ਕਿਸਾਨ ਨੂੰ ਅਜੇ ਵੀ ਐਮਐਫਪੀ ਨਹੀਂ ਦਿੱਤੀ ਜਾਂਦੀ ਤੇ ਕਿਸਾਨ ਕਦੀ ਵੀ ਕਰਜ਼ੇ ਤੋਂ ਬਾਹਰ ਨਹੀਂ ਆ ਸਕਦਾ ਕਿਸਾਨ ਦਾ ਕਰਜ਼ੇ ਥੱਲੇ ਆਉਂਦਾ ਮੇਨ ਕਾਰਨ ਇਹ ਆ ਕਿ ਜਿਹੜਾ ਆ ਕਿਸਾਨ ਕਰਜ਼ੇ ਥੱਲੇ ਆਉਂਦਾ ਮੇਨ ਕਾਰਨ ਇਹ ਵੀ ਕਿਸਾਨ ਨੂੰ ਆਪਣੀ ਫਸਲ ਦਾ ਮੁੱਲ ਹੀ ਨਹੀਂ ਜਿੰਦਾ ਪੂਰਾ ਮਿਲਿਆ ਜਦੋਂ ਆਪਾਂ ਫਸਲ ਲੈ ਕੇ ਜਾਂਦੇ ਵੇਖੋ ਸਰਕਾਰ ਬੈਠ ਕੇ ਕਹਿੰਦੀ ਆ ਜਦੋਂ ਉੱਥੇ ਸੰਸਦ ਚ ਬੈਠੀ ਗਾਨੀ ਐ ਐਮ ਐਸ ਪੀ ਕਈਆਂ ਫਸਲਾਂ ਦੇਤੀ ਪਚੀਆਂ ਦੇ ਦੇਤੀ ਪਰ ਉਹਦਾ ਕਹੀ ਜ਼ਮੀਨ ਨਹੀਂ ਹਕੀਕਤ ਹੈ ਆਣ ਕੇ ਸਰਕਾਰ ਨੇ ਜਾਜਾ ਲਿਆ ਪਤਾ ਕੀ ਹੋ ਰਿਹਾ ਉਹਦਾ ਕਾਰਨ ਇਹ ਇਥੇ ਕਾਰਬੋ ਘਰਾਣੇ ਜਿਹੜੇ ਫਸਲ ਖਰੀਦਿਆ ਆਪਣੀ 75000 ਰੁਪਈਆ ਜਿਹੜਾ ਸਰਮਾਹਰ ਦਾ ਨਸ਼ਤੀ ਸੀ ਮਿਲ ਰਹੀ ਕਿਸਾਨ ਨੂੰ 4045 ਰੁਪਈਆ ਜਿਹੜਾ ਤੋਲ ਬਾਅਦ ਚ ਤੁਹਾਨੂੰ ਅੱਜ 120 ਤੋਂ 1500 ਰੁਪਈਆ ਕਿ ਲੋ ਮਿਲ ਰਿਹਾ ਵਾ ਉਹ ਕਿਦੀ ਜੇਜ ਪਾਇਆ ਜਾਂਦਾ ਕਾਫਲ ਘਰਾਣੇ ਦੀ ਜੇਜ ਪਾਇਆ ਜਾਂਦਾ ਕਿਸਾਨ ਦੀ ਜੇਬ ਚ ਕੱਖ ਨਹੀਂ ਪਾਇਆ ਜਾਂਦਾ ਹੁਣ ਮੱਕੀ ਆ ਜਣੀ ਐ ਐਮ ਐਸ ਪੀ ਦੇ ਉੱਤੇ ਉਹਦੀ ਜਿਹੜੀ 17-1800 ਐਮ ਐਸ ਪੀ ਦੀ ਮੱਕੀ ਦੀ ਐਮ ਐਸ ਪੀ ਹੁੰਦੀ ਆ ਮਿਲਦਾ ਮੰਡੀ ਚ ਕੀ ਆ 600 900 ਹਜ਼ਾਰ ਰੁਪਈਆ ਅੱਜ ਜਿਹੜਾ ਵਾ ਕਿਸਾਨ ਆਪਣੇ ਝੋਨੇ ਦੇ ਉੱਤੇ ਕਿੰਨਾ ਖਰਚਾ ਕਰ ਚੁੱਕਾ ਵਾ ਪਰ ਉਹਦੀ ਵੀ ਐਮ ਐਸ ਪੀ ਜਿਹੜੀ ਬਹੁਤ ਘੱਟ ਆ ਕਿਉਂਕਿ ਜਿਹੜਾ ਸੁਵਾਨੀ ਨਾਥ ਨੇ ਰਿਪੋਰਟ ਅਸੀਂ ਕਿਹਾ ਲਾਗੂ ਕਰੋ ਜੇ ਲਾਗੂ ਹੁੰਦੀ ਆ ਤੇ ਕਿਸਾਨ ਬਾਈਦਾ ਵਾ ਪਰ ਲਾਗੂ ਕਰ ਲੈ ਜਿਹੜਾ ਉਹ ਨਹੀਂ ਚਾਹੁੰਦੇ ਕਿ ਸਵਾਮੀ ਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਵੇ ਐਮਐਫਪੀ ਦਾ ਇਹਨਾਂ ਨੂੰ ਗਰੰਟੀ ਕਾਨੂੰਨ ਦਿੱਤਾ ਜਾਵੇ ਕਿਉਂਕਿ ਜੇ ਐਮਐਫਪੀ ਦਾ ਗਰੰਟੀ ਕਾਨੂੰਨ ਮਿਲ ਜਾਂਦਾ ਵਾ ਤੇ ਜਿਹੜੀ ਫਸਲ ਮੰਡੀ ਤੋਂ ਮਾਰ ਕਿਹੜੀ ਤੋਂ ਕਾਰਪੋਰਡ ਘਰਾਂਿਆਂ ਨੇ ਖਰੀਦਣੀ ਆ ਉਹਨਾਂ ਨੂੰ ਵਸੇ ਮੁੱਲ ਤੇ ਖਰੀਦਣੀ ਪਣੀ ਆ ਜੋ ਸਰਕਾਰ ਤੈਅ ਕਰੇਗੀ ਇਹੀ ਕਾਰਨ ਹੈ ਕਿ ਐਮਐਫਪੀ ਦਾ ਨਾੜਾ ਗਰੰਟੀ ਕਾਨੂੰਨ ਕਿਸਾਨ ਨੂੰ ਮਿਲਦਾ ਨਾ ਕਰਜ਼ਾ ਮਾਫੀ ਮੰਡੀ ਕਾਰਪੋਰਡ ਘਰਾਂਿਆਂ ਦਾ ਕਿ ਨਾ ਕਰਜ਼ਾ ਮਾਫ ਹੋ ਜਾਂਦਾ ਅੱਜ ਉਹ ਕੰਪਨੀ ਫੋਲਦੇ ਆ ਕੰਪਨੀ ਘਾਟੇ ਚੱਲ ਗਈ ਆ ਚੋਕ ਕੇ ਕਰਜ਼ਾ ਅਗਲਾ ਵਧਰੀ ਕਰਕੇ ਉਹ ਮਾਰਦੇ ਤੇ ਉਹਨੂੰ ਨਵੇਂ ਫਿਰੋ ਕਰਜ਼ਾ ਫੇਰ ਮਿਲ ਜਾਂਦਾ ਵਾ ਜੇ ਕਿਸਾਨ 2 ਲੱਖ ਰੁਪਏ ਤੱਕ ਐਨਪੀ ਹੋ ਜੇ ਸਿਰਫ 2 ਲੱਖ ਰੁਪਏ ਦਾ ਤੇ ਕਿਸਾਨ ساری ਜ਼ਿੰਦਗੀ ਦੁਬਾਰਾ ਕਰਜ਼ਾ ਨਹੀਂ ਲੈ ਸਕਦਾ ਹੁਣ ਕਹਿੰਦੇ ਆ ਕਿ ਕਿਸਾਨਾਂ ਨੂੰ ਐਨਪੀ ਤੋਂ ਬਾਹਰ ਕੱਢਿਆ ਜਾਵੇ ਤਾਂ ਕਿ ਕਿਸਾਨ ਜਿਹੜਾ ਨਵੇਂ ਫਿਰੋ ਆਪਣੀ ਲਿਮਟ ਬਣਾ ਸਕੇ ਇਹ ਨਹੀਂ ਇੱਕ ਬੈਂਕ ਤੋਂ ਐਨਪੀਆ ਤੇ ਆਲ ਓਵਰ ਇੰਡੀਆ ਦੇ ਬੈਂਕਾਂ ਤੋਂ ਕਰਜ਼ਾ ਨਹੀਂ ਮਿਲਦਾ ਤੇ ਕਾਰਪੋਰੇਟਾਂ ਨੇ ਐਨਡੀਐਫਸੀ ਤੋਂ ਕਰਜ਼ਾ ਲੈਂਦੇ ਆ ਉਹ ਤਾਂ ਐਨਪੀ ਹੁੰਦੇ ਨੇ ਜਾ ਕੇ ਐਕਸਿਟੋ ਲੈ ਲੈਂਦੇ ਆ ਉਹਨਾਂ ਵਾਸਤੇ ਕਾਨੂੰਨ ਹੋਰ ਤੇ ਆਮ ਜਨਤਾ ਵਾਸਤੇ ਕਾਨੂੰਨ ਹੋਰ ਨਾ ਇਸ ਤਰ੍ਹਾਂ ਹੀ ਹੋਣੇ ਆ ਜੇ ਇੱਕ ਭਾਰਤ ਆ ਤੇ ਇੱਕ ਕਾਨੂੰਨ ਹੋਣਾ ਚਾਹੀਦਾ ਵਾ ਬੜੀ ਰਿਐਕਸ਼ਨ ਆ ਰਹੀ ਆ ਉਹ ਵੀ ਐਕਸਪੈਂਡ ਆ ਸੱਤਾ ਜੋ ਉਹ ਬਈ ਆਮ ਆਦਮੀ ਪਾਰਟੀਆਂ ਗਿਆ ਹੋਈ ਪੰਜਿਆ ਫਸਲਾਂ ਦੇ ਐਮਐਸਪੀ ਦਵਾਂਗੇ ਮੂੰਗੀ ਦਾ ਐਮਐਸਪੀ ਦਵਾਂਗੇ ਕਹਿੰਦੇ ਦਿੱਤੀ ਰੋਲ ਗਈ ਮੂੰਗੀ ਜੱਟਾਂ ਦੇ ਵਿੱਚ ਹੀ ਕਹਿੰਦੇ ਕੁਸ਼ਿਆ ਦੀ ਮੰਡੀਆਂ ਜਾਣਗੇ ਇਸ ਕਰਕੇ ਸਭ ਸਟੈਂਕ ਨੇ ਆਪਣੀਆਂ ਚੋਨਾ ਜਤਾਂ ਦੇ